ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸਾਰੀਆਂ ਗੱਲਾਂ ਭੈਣਾਂ ਨਾਲ ਸਾਂਝੀਆਂ ਕਰਨ ਨੂੰ ਜੀ ਕਰਦਾ। ਤੇ ਅੱਜ ਮੈਂ ਗਈ ਬਾਜ਼ਾਰ ਤੇ ਬਾਜ਼ਾਰੋਂ ਕਈ ਸਮਾਨ ਲੈ ਕੇ ਆਈ। ਤੇ ਉਹ ਸਾਡੇ ਸਰਦਾਰ ਜੀ ਕਹਿੰਦੇ ਹੁੰਦੇ, ਕਹਿੰਦੇ ਬੁੜੀਆਂ ਦੇ ਘਰੋਂ ਨਿਕਲਣ ਦੀ ਦੇਰ ਹੁੰਦੀ, ਜਾਂ ਤਾਂ ਭਾਂਡਿਆਂ ਵਾਲੀ ਦੁਕਾਨ ਤੇ ਬਹਿ ਜਾਂਦੀਆਂ ਜਾ ਕੇ ਤੇ ਜਾਂ ਲੀੜੇ ਵਾਲੀ ਦੁਕਾਨ ਤੇ ਬਹਿ ਜਾਂਦੀਆਂ ਜਾ ਕੇ। ਉਹ ਕਦੇ ਕਦੇ ਤਾਂ ਭਾਈ ਕਹਾਵਤ ਜੀ ਸੱਚੀ ਹੋ ਜਾਂਦੀ ਹੈਗੀ ਹੈ। ਅੱਜ ਮੈਂ ਪਹਿਲਾਂ ਤਾਂ ਗਈ ਭਾਂਡਿਆਂ ਵਾਲੀ ਦੁਕਾਨ ਤੇ, ਉੱਥੋਂ ਆਹ ਲਿਆ ਪਤੀਲਾ ਜਿਹਾ ਵੱਡਾ ਸਾਰਾ ਖੁੱਲ੍ਹੇ ਮੂੰਹ ਵਾਲਾ ਲਿਆਂਦਾ ਦੂਜਾ। ਤੇ ਇੱਕ ਆ ਲਿਆਈ ਮੈਂ ਆਹ ਗੰਢੇ ਲਸਣ ਜਿਹਾ ਕੱਟਣ ਵਾਲਾ, ਤੇ ਇੱਕ ਆ ਲਿਆਈ ਡੱਬੇ, ਇਹਦੇ ਵਿੱਚ ਚਾਹ ਪੱਤੀ ਪਾਉਣੀ ਆ। ਕਹਿੰਦੇ ਮੈਡਮ ਇਹਦੇ ਵਿੱਚ ਦੀ ਚਾਹ ਪੱਤੀ ਦਿਸੂਗੀ। ਲੈ ਮੈਂ ਕਿਹਾ ਭਰਾਵਾ ਦੇ ਦੇ, ਜੇ ਚਾਹ ਪੱਤੀ ਦਿਸੂਗੀ ਤਾਂ ਇਹ ਦੇ ਦੇ, ਇਹਦੇ 'ਚ ਪਾ ਲੂੰਗੀ ਹੈ ਨਾ, ਸੰਭਾਲਣੀ ਆ ਮੈਂ ਤਾਂ ਵੀ ਖਿੱਲਰਦੀ ਨਾ ਫਿਰੇ। ਤੇ ਆਹ ਇੱਕ ਲਿਆਂਦਾ ਵੀ ਆਹ ਕੋਈ ਚੀਜ਼ ਭੁੰਨਣੀ ਹੁੰਦੀ ਹੈ, ਜਿਵੇਂ ਕੋਈ ਟਮਾਟਰ ਟਮੂਟਰ ਕੋਈ ਤਿਆਰ ਕਰਨੇ ਆ ਜਾਂ ਕੋਈ ਹੋਰ ਤਿਆਰ ਕਰਨੀਆਂ ਚੀਜ਼ਾਂ ਹੈ ਨਾ, ਲਸਣ ਲੁਸਣ ਤੇ ਉਹ। ਤੇ ਇੱਕ ਆ ਲਿਆਈ ਭਾਈ ਫਰਾਈ ਪੈਨ। ਇਹ ਮੈਂ ਲਿਆਈ ਵੀ ਪਤਲੇ ਤਲੇ ਵਾਲਾ ਨਾ, ਤੇ ਉਹਦੇ 'ਚ ਵਿੱਚ ਥੱਲੇ ਮੱਚ ਜਾਂਦਾ, ਜੀਰਾ ਜੂਰਾ ਭੁੰਨੀ ਦਾ ਤੜਕਾ ਤੁੜਕਾ। ਤੇ ਚੱਲ ਮੈਂ ਕਿਹਾ ਥੋੜ੍ਹੀ ਬਹੁਤੀ ਸਬਜ਼ੀ ਸੁਬਜ਼ੀ ਬਣਾਉਣੀ ਹੁੰਦੀ ਹੈ ਤੇ ਉਦੋਂ ਇਹ 'ਚ ਬਣਾ ਲਏ। ਤੇ ਇੱਕ ਆਹ ਵੱਡਾ ਡੱਬਾ ਦੇ ਤਾ ਉਹਨਾਂ ਨੇ, ਕਹਿੰਦੇ ਇਹ 'ਚ ਕਿੱਲੋ ਪੈ ਜੂ, ਇਹ 'ਚ ਗੁੜ ਗੜ ਸ਼ੱਕਰ ਸੁੱਕਰ ਪਾ ਲਿਆ ਕਰੂੰ ਚਾਹ ਵਾਲੀ। ਤੇ ਆਹ ਲਿਆਈ ਮੈਂ ਗ੍ਰੀਨ ਟੀ ਪੀਣ ਵਾਲਾ। ਇਹ ਆ ਦੇਖੋ ਐਂ ਖੁੱਲ੍ਹਦਾ ਇਹ। ਨਵੀਆਂ ਨਵੀਆਂ ਕਮਾਲ ਦੀਆਂ ਚੀਜ਼ਾਂ, ਮੈਂ ਕਹਿੰਦੀ ਅੱਗੇ ਚਾਹ ਪੁਣੀਆਂ ਨਾਲ ਪੁਣੀ ਜਾਂਦੇ, ਹੁਣ ਕਹਿੰਦੇ ਇਹਦੇ ਵਿੱਚ ਪਾ ਲਓ ਤੇ ਅਖੇ ਮੁੜ ਕੇ ਇਹਨੂੰ ਵਿੱਚ ਧਰ ਦਿਓ। ਚੱਲ ਮੈਂ ਕਿਹਾ ਭਾਈ ਇਹ ਵੀ ਆਪਾਂ ਸ਼ੌਂਕ ਪੂਰਾ ਕਰ ਲੈਂਦੇ ਹਾਂ। ਤੇ ਆਹ ਲਿਆਂਦਾ ਖੁਰਚਣਾ, ਖੁਰਚਣਾ ਲਿਆਂਦਾ ਤੇ ਉਹ ਜਿਹੜਾ ਤਵਾ ਲਿਆਂਦਾ ਉਹ ਵੀ ਤੁਹਾਨੂੰ ਦਿਖਾਉਣੀ ਹੈ ਜਿਹਦੇ ਵਾਸਤੇ ਆ ਖੁਰਚਣਾ ਲਿਆਂਦਾ। ਇੱਕ ਚੀਜ਼ ਲੈ ਲਓ ਤੇ ਮੁੜ ਕੇ ਚਾਰ ਹੋਰ ਲੈਣੀਆਂ ਪੈਂਦੀਆਂ ਨੇ ਨਾਲ। ਆਹ ਸੂਪ ਵਾਲਾ ਲੈ ਕੇ ਆਈ ਕੱਪ ਮੈਂ, ਆਹ ਕੱਪ ਸੂਪ ਵਾਲੇ ਨੇ। ਹੁਣ ਠੰਡ ਆ ਨਾ, ਹੁਣ ਸੂਪ ਸਾਪ ਬਣਾ ਕੇ ਪੀਤਾ ਜਾਂਦਾ। ਟਮਾਟਰਾਂ ਦਾ ਹੋ ਗਿਆ, ਚਣਿਆਂ ਦਾ ਹੋ ਗਿਆ, ਕਦੇ ਕਾਸੇ ਦਾ ਹੋ ਗਿਆ, ਕਦੇ ਕਾਸੇ ਦਾ, ਲਟਰ ਪਟਰ ਬਣਾ ਕੇ ਪੀਤਾ ਜਾਂਦਾ। ਆਹ ਲਓ ਜੀ, ਅੱਜ ਕੱਲ੍ਹ ਉਹ ਫਿਰ ਟੰਗਣ ਦੀ ਵੀ ਨਹੀਂ ਲੋੜ ਆ ਕਿਤੇ ਰੱਖਣ ਦੀ ਵੀ ਹੈ ਨਾ, ਚਮਚਾ ਤੇ ਵਿੱਚ ਟੰਗ ਦਿਓ। ਮੈਂ ਕਹਿੰਦੀ ਇੱਕ ਨਹੀਂ ਲੈ ਕੇ ਆਈ, ਮੈਂ ਕਿਹਾ ਆਪਾਂ ਕਾਹਦੇ ਵਾਸਤੇ ਰੋਸਾ ਜਿਹਾ ਪੈਦਾ ਕਰਨਾ ਹੈਗਾ। ਆਹ ਮੈਂ ਦੋ ਲਿਆਈ, ਇੱਕ ਹੋਰ ਲਿਆਈ ਆ। ਮੈਂ ਆਖਿਆ ਕਾਹਦੇ ਵਾਸਤੇ ਆਖਣਗੇ ਜਾਣੇ ਦੋ ਆ ਤੇ ਲਿਆਏ ਇੱਕ ਆ, ਆਪਾਂ ਰੋਸਾ ਨਹੀਂ ਪੈਦਾ ਕਰਨਾ। ਜੇ ਕੋਈ ਪੀਊਗਾ ਨਾਲ ਬਹਿ ਕੇ ਤਾਂ ਪੀ ਲੂ, ਨਹੀਂ ਇਕੱਲੇ ਤਾਂ ਆਪਾਂ ਪੀ ਲੈਣਾ ਹੈਗਾ। ਮੈਂ ਤਾਂ ਆਪਦਾ ਢਿੱਡ ਭਰ ਹੀ ਲੈਣਾ ਹੈਗਾ। ਆਹ ਮੈਂ ਦੋ ਆਹ ਲਿਆਈ ਕੌਲੇ ਜੇ। ਤੇ ਆਹ ਜਿਹੜਾ ਮੈਂ ਮੇਨ ਚੀਜ਼ ਲੈਣ ਤਾਂ ਗਈ ਸੀ ਨਾ ਇਕੱਲਾ ਤਵਾ, ਤੁਹਾਨੂੰ ਸਹੀ ਦੱਸਾਂ, ਤੇ ਇੱਕ ਉਹ ਪਿੱਤਲ ਦਾ ਜਿਹੜਾ ਤਸਲਾ ਜਿਹਾ ਲੈ ਕੇ ਆਈ ਹਾਂ ਮੈਂ, ਆਹ ਜਿਹੜਾ ਖੁੱਲ੍ਹੇ ਜਿਹੇ ਉਹਦੇ ਮੂੰਹ ਵਾਲਾ। ਤੇ ਗੱਲ ਕਰ ਫਿਰ ਲਿਆਂਦਾ ਕਈ ਸਮਾਨ ਜੇ ਲਿਆਂਦਾ, ਤੁਹਾਨੂੰ ਪਤਾ ਜਦੋਂ ਦੁਕਾਨ ਤੇ ਬੈਠ ਜਾਈਦਾ ਨਾ ਤੇ ਫਿਰ ਸੇਠ ਕਹਿੰਦੇ ਦੀਦੀ ਆਹ ਤਾਂ ਲੈ ਜਾ, ਦੀਦੀ ਆਹ ਤਾਂ ਲੈ ਜਾ, ਕੋਈ ਗੱਲ ਨਹੀਂ ਅਸੀਂ ਡਾਕਟਰ ਸਾਹਿਬ ਨਾਲ ਆਪੇ ਹਿਸਾਬ ਕਿਤਾਬ ਕਰ ਲਾਂਗੇ। ਤੇ ਭਾਈ ਉਹ ਆਪੇ ਡਾਕਟਰ ਸਾਹਿਬ ਨਾਲ ਹਿਸਾਬ ਕਿਤਾਬ ਕਰਨਗੇ, ਆਪਾਂ ਬਾਅਦ 'ਚ ਹੀ ਦੱਸਾਂਗੇ ਵੀ ਕੀ ਲਿਆਂਦਾ। ਆਹ ਤਵਾ ਲਿਆਂਦਾ, ਇਹ ਹੈ ਨੌਨ ਸਟਿਕ ਤਵਾ, ਇਹਨੂੰ ਕਹਿੰਦੇ ਆ ਜੀ ਨੌਨ ਸਟਿਕ। ਆਖੇ ਕਹਿੰਦੇ ਨੌਨ ਸਟਿਕ ਲਿਆਓ, ਮੈਂ ਕਿਹਾ ਚੱਲ ਨੌਨ ਸਟਿਕ ਆ, ਬਿੰਦੀਆਂ ਜੀਆਂ ਦਾ ਪਤਾ ਮੈਨੂੰ ਤਾਂ, ਐਵੇਂ ਨਹੀਂ ਪਤਾ ਵੀ ਕਿਹੜਾ ਸਟਿਕ ਆ ਇਹ, ਮੈਨੂੰ ਐਂ ਪਤਾ ਵੀ ਇਹ ਬਿੰਦੀਆਂ ਜੀਆਂ ਵਾਲਾ ਸੋਹਣਾ ਹੁੰਦਾ ਹੈਗਾ ਹੈ ਨਾ।
ਤੇ ਆਹ ਲਓ ਜੀ, ਨਾਲ ਬਿੰਦੀਆਂ ਵਾਲਾ ਤੇ ਨਾਲ ਸੂਟ ਵਾਲੀ ਦੁਕਾਨ ਤੇ ਉਹ ਕੁੜੀਆਂ ਆਈਆਂ ਵੀਆਂ ਸੀ, ਨਾਲ ਉਹ ਗਈਆਂ ਮੇਰੇ। ਤੇ ਮੈਂ ਆਖਿਆ ਲੈ ਚੱਲ ਤੁਸੀਂ ਵੀ ਸੂਟ ਲੈ ਲਓ। ਤੇ ਭਾਈ ਉਹ ਲਿਆਈਆਂ ਆਹ ਇੱਕ ਇੱਕ ਸੂਟ, ਇੱਕ ਆਹ ਲਿਆਈ ਤੇ ਇੱਕ ਆਹ ਲਿਆਈ। ਆਹ ਕਾਕੂ ਦਾ ਤੇ ਆਹ ਬਬਲੂ ਦਾ, ਠੀਕ ਹੈ। ਤੇ ਆਹ ਲਿਆਈਆਂ ਸੂਟ ਤੇ ਫਿਰ ਤੁਹਾਨੂੰ ਪਤਾ ਕੁੜੀਆਂ ਲਾ ਲੈਂਦੀਆਂ ਰੀਝਾਂ। ਤੇ ਹਜੇ ਇੰਨੀ ਕਢਾਈ ਤੇ ਇਹਨਾਂ ਦਾ ਢਿੱਡ ਨਹੀਂ ਭਰਿਆ ਤੇ ਹਜੇ ਨਾਲ ਲੈਸਾਂ ਹੋਰ ਲੈਣ ਬਹਿ ਗਈਆਂ। ਆਹ ਲੈਸਾਂ ਲਿਆਈਆਂ, ਇਹ ਅਖੇ ਪਤਾ ਨਹੀਂ ਕਿੱਥੇ ਬਾਹਾਂ ਤੇ ਬਾਰਡਰ ਕੇ ਪਤਾ ਨਹੀਂ ਘੇਰੇ ਤੇ ਬਾਰਡਰ, ਇਹ ਵੀ ਲਾਉਣਾ ਹੈ ਨਾ। ਚੱਲ ਮੈਂ ਕਿਹਾ ਕੋਈ ਨਹੀਂ ਭਾਈ, ਇਹ ਵੀ ਲੈ ਲਓ ਤੁਸੀਂ, ਹੁਣ ਤੁਸੀਂ ਆਪਦੀ ਰੀਝ ਪੂਰੀ ਕਰ ਲਓ। ਆਹ ਲਿਆਂਦਾ ਭਾਈ ਸਮਾਨ ਤੇ ਇੱਕ ਰਹਿੰਦਾ ਖੁੰਦਾ ਤੇ ਇੱਕ ਕਹਿੰਦੀ ਮੈਂ ਮੇਰੇ ਘਰ ਵਾਲੇ ਦਾ ਬਟੂਆ ਲੈਣਾ, ਤੂੰ ਬਟੂਆ ਲੈ ਲਾ। ਮੈਂ ਕਿਹਾ ਤੂੰ ਨਾ ਰਹਿ ਜੀਂ ਕਿਤੇ ਤੇਰੇ ਘਰ ਵਾਲੇ ਦੇ ਬਟੂਏ ਬਿਨਾਂ। ਚਲੋ ਜੀ, ਉਹਨੇ ਆਹ ਲੈ ਲਿਆ ਇੱਕ, ਕਹਿੰਦੀ ਪਰਸ ਲੈਣਾ, ਮੈਂ ਕਿਹਾ ਲੈ ਲਾ ਭਾਈ, ਉਹਨੇ ਆਹ ਪਰਸ ਲੈ ਲਿਆ। ਤੇ ਆਹ ਲਿਆਂਦਾ ਭਾਈ ਸਮਾਨ। ਤੇ ਹੁਣ ਮੈਨੂੰ ਤੁਸੀਂ ਦੱਸੋ ਬੀਬੀਓ, ਭੈਣੋ ਮੇਰੀਆਂ, ਬੱਚੇ, ਭਰਾ ਸਾਰੇ ਵੀ ਸਮਾਨ ਵਧੀਆ ਲਿਆਂਦਾ ਆਪਾਂ, ਕੋਈ ਐਵੇਂ ਖਾਮਖਾਹ ਤਾਂ ਨਹੀਂ। ਪੈਸੇ ਹਜੇ ਦੇਣੇ ਆ, ਤੁਸੀਂ ਗਾਂਹ ਨਾ ਦੱਸਿਓ ਉਧਾਰ ਕਰਾ ਕੇ ਆਂਦਾ ਹੈਗਾ। ਠੀਕ ਆ, ਓਕੇ, ਬਾਏ ਬਾਏ।